ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਤਰੀਕ ਹੋ ਚੁੱਕੀ ਹੈ ਜੀ 26 ਸਤੰਬਰ 2024, ਦਿਨ ਵੀਰਵਾਰ। ਅੱਜ ਆਪਾਂ ਬਾਸਮਤੀ 1509, 1692, 1718 ਇਹਨਾਂ ਦੇ ਆਪਾਂ ਰੇਟ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਨਾਲ। ਜਿਹੜਾ 1509 ਬਾਸਮਤੀ, ਇਹਦਾ ਰੇਟ ਕਾਫੀ ਡਾਊਨ ਆ ਚੁੱਕਿਆ ਹੈਗਾ। 2700 ਦੇ ਲਗਭਗ, 2700-2800 ਦੇ ਲਗਭਗ ਇਹਦਾ ਰੇਟ ਰਹਿ ਗਿਆ, ਜਿਹੜਾ MEP ਤੋਂ ਘਟਾਉਣ ਤੋਂ ਪਹਿਲਾਂ ਇੱਕਦਮ ਉੱਠੇ ਸੀ ਰੇਟ, 3200-3300 ਤੱਕ ਰੇਟ ਚਲਿਆ ਗਿਆ ਸੀ। ਉਦੋਂ ਸਾਰਿਆਂ ਕਿਸਾਨਾਂ ਦੇ ਚਿਹਰਿਆਂ 'ਤੇ ਖੁਸ਼ੀ ਨਜ਼ਰ ਆਈ ਸੀ ਵੀ ਕਾਫੀ ਰੇਟ ਮਤਲਬ 3500 ਪਲੱਸ ਹੋ ਜਾਣਾ, ਪਰ ਰੇਟ ਡਾਊਨ ਆ ਚੁੱਕਿਆ ਕਾਫੀ। ਸੋ ਕਿਸਾਨ ਵੀਰੋ, ਆਪਾਂ ਜਿਹੜੇ ਰੇਟ ਅੱਜ ਮੰਡੀਆਂ 'ਚ ਰਹੇ ਨੇ, ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਇੱਕ ਮੰਡੀ 'ਚ 17-18 ਦੀ ਢੇਰੀ ਵੀ ਜਿਹੜੀ ਆਈ ਹੈਗੀ, ਜਿਹੜੀ ਢੇਰੀ ਲੱਗੀ ਆ 3300 ਨੂੰ, ਹੱਥ ਨਾਲ ਕੱਟੀ ਹੋਈ ਢੇਰੀ ਲੱਗੀ ਹੈਗੀ। ਆਪਾਂ ਤੁਹਾਡੇ ਨਾਲ ਰੇਟ ਸਾਂਝੇ ਕਰਦੇ ਹਾਂ। ਹਾਂਜੀ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਚੀਕਾ ਮੰਡੀ ਦੀ। ਚੀਕਾ ਮੰਡੀ ਜਿੱਥੇ 1509 ਝੋਨਾ ਕੰਬਾਈਨ ਨਾਲ ਕੱਟਿਆ ਲੱਗਿਆ ਹੈ 2740 ਰੁਪਏ। ਅੱਗੇ ਫਾਜ਼ਿਲਕਾ ਦੀ ਗੱਲ ਕਰੀਏ, ਜਿੱਥੇ 1509 ਝੋਨਾ ਲੱਗਿਆ ਜੀ 2762 ਰੁਪਏ ਅਤੇ ਮੰਦੀ 134 ਰੁਪਏ ਦੀ ਜਿਹੜੀ ਉੱਥੇ ਦੇਖਣ ਨੂੰ ਮਿਲੀ ਹੈ। ਗਰਾਊਂਡਾ ਮੰਡੀ 1509 ਲੱਗਿਆ 2751 ਰੁਪਏ। ਫਤਿਹਾਬਾਦ ਲੱਗਿਆ ਜੀ 1509 2755 ਰੁਪਏ। ਬਰਵਾਲਾ ਮੰਡੀ 1509 ਲੱਗਿਆ ਜੀ 2700 ਰੁਪਏ। ਅੱਗੇ ਗੱਲ ਕਰਦੇ ਹਾਂ ਜੀ ਕੈਂਥਲ ਮੰਡੀ, ਕੰਬਾਈਨ ਨਾਲ ਕੱਟਿਆ ਹੋਇਆ ਝੋਨਾ ਲੱਗਿਆ ਜੀ 2725 ਰੁਪਏ। ਮੰਦੀ ਇੱਥੇ ਵੀ 45 ਰੁਪਏ ਨੂੰ ਜਿਹੜੀ ਦੇਖਣ ਨੂੰ ਮਿਲੀ ਹੈ। ਕੋਸੀ ਮੰਡੀ ਲੱਗੀ ਆ 2601 ਰੁਪਏ ਅਤੇ 25,000 ਜਿਹੜੀ ਬੋਰੀ ਵਿਕਣ ਲਈ ਆਈ ਆ। ਅੱਗੇ ਕੋਟਾ ਮੰਡੀ ਦੀ ਗੱਲ ਕਰਦੇ ਹਾਂ, ਜਿੱਥੇ 1509 ਝੋਨਾ ਲੱਗਿਆ 2600 ਰੁਪਏ ਹੱਥ ਨਾਲ ਕੱਟਿਆ ਹੋਇਆ ਅਤੇ 17-18 ਦੀ ਜਿਹੜੀ ਢੇਰੀ ਆਈ ਆ, ਉਹ ਹੱਥ ਨਾਲ ਕੱਟੀ ਹੋਈ ਲੱਗੀ ਹੈ ਜੀ 3300 ਰੁਪਏ। ਸ਼ਾਹਜਹਾਂਪੁਰ ਜਿਹੜੇ ਕੰਬਾਈਨ ਨਾਲ ਕੱਟੀ ਹੋਈ 11-21 ਦੀ ਢੇਰੀ ਲੱਗੀ ਹੈ ਜੀ 3000 ਰੁਪਏ। 1509 ਲੱਗਿਆ ਜੀ ਇੱਥੇ ਕੰਬਾਈਨ ਨਾਲ ਕੱਟਿਆ ਹੋਇਆ 2700 ਰੁਪਏ ਅਤੇ ਇੱਥੇ 30,000 ਜਿਹੜੀ ਬੋਰੀ ਵਿਕਣ ਲਈ ਆਈ ਆ। ਅੱਗੇ ਕਰਨਾਲ ਦੀ ਗੱਲ ਕਰੀਏ ਤਾਂ ਕੰਬਾਈਨ ਨਾਲ ਕੱਟਿਆ ਹੋਇਆ ਝੋਨਾ ਲੱਗਿਆ ਜੀ 2670 ਰੁਪਏ ਅਤੇ ਮੰਦੀ 80 ਰੁਪਏ ਅਤੇ 22,000 ਬੋਰੀ ਵਿਕਣ ਲਈ ਆਈ ਹੈ। ਪਾਣੀਪਤ ਕੰਬਾਈਨ ਨਾਲ ਕੱਟਿਆ ਹੋਇਆ ਝੋਨਾ ਲੱਗਿਆ ਜੀ 2730 ਰੁਪਏ ਅਤੇ 7000 ਜਿਹੜੀ ਬੋਰੀ ਵਿਕਣ ਲਈ ਆਈ ਹੈ। ਤਰਾਵੜੀ ਮੰਡੀ 1509 ਕੰਬਾਈਨ ਨਾਲ ਕੱਟਿਆ ਲੱਗਿਆ ਜੀ 2625 ਰੁਪਏ, 5000 ਬੋਰੀ ਵਿਕਣ ਲਈ ਆਈ ਹੈ। ਅੱਗੇ ਗੱਲ ਕਰਦੇ ਹਾਂ ਜੀ ਸ੍ਰੀ ਅੰਮ੍ਰਿਤਸਰ ਸਾਹਿਬ, ਜਿੱਥੇ ਕੰਬਾਈਨ ਨਾਲ ਕੱਟਿਆ ਹੋਇਆ ਝੋਨਾ ਲੱਗਿਆ ਜੀ 2571 ਰੁਪਏ ਅਤੇ 2.5 ਲੱਖ ਜਿਹੜੀ ਬੋਰੀ ਵਿਕਣ ਲਈ ਆਈ ਹੈ। ਮਲੇਰਕੋਟਲੇ ਦੀ ਗੱਲ ਕਰੀਏ ਤਾਂ ਪੰਜਾਬ ਦੀ ਮੰਡੀ ਮਲੇਰਕੋਟਲਾ, ਜਿੱਥੇ 1509 ਝੋਨਾ ਟੋਪ ਦਾ ਰੇਟ ਲੱਗਿਆ ਜੀ 2700 ਰੁਪਏ। ਅਤੇ ਅੱਗੇ ਗੱਲ ਕਰਦੇ ਹਾਂ ਜੀ ਮਜੀਠਾ। ਮਜੀਠਾ ਜਿੱਥੇ 2750 ਰੁਪਏ ਲੱਗਿਆ। ਪਟਿਆਲੇ ਦੀ ਗੱਲ ਕਰੀਏ ਤਾਂ ਪਟਿਆਲੇ ਲੱਗਿਆ ਜੀ 2700 ਰੁਪਏ ਜੰਡਿਆਲਾ ਗੁਰੂ ਦੀ ਗੱਲ ਕਰੀਏ ਤਾਂ 2780 ਰੁਪਏ। ਰਾਜਪੁਰੇ ਦੀ ਗੱਲ ਕਰੀਏ ਤਾਂ 2710 ਰੁਪਏ। ਅੱਗੇ ਗੱਲ ਕਰਦੇ ਹਾਂ ਜੀ ਸਮਾਣਾ ਮੰਡੀ, ਜਿੱਥੇ 2840 ਰੁਪਏ ਲੱਗੇ 1509 ਅਤੇ ਸਿਰਸਾ ਮੰਡੀ 'ਚ ਲੱਗੇ ਜੀ 2900 ਰੁਪਏ ਕੰਬਾਈਨ ਨਾਲ ਕੱਟਿਆ ਹੋਇਆ। ਗੰਗੋਹ ਮੰਡੀ 'ਚ 2610 ਰੁਪਏ, ਰਤੀਆ ਮੰਡੀ 'ਚ 2862 ਰੁਪਏ ਕੰਬਾਈਨ ਨਾਲ ਕੱਟਿਆ ਹੋਇਆ ਝੋਨਾ ਲੱਗਿਆ ਜੀ।
ਅੱਗੇ ਜੀ ਸੰਗਰੂਰ ਦੀ ਗੱਲ ਕਰੀਏ, ਸੰਗਰੂਰ 'ਚ 1509 ਲੱਗਿਆ ਜੀ 2750 ਰੁਪਏ। ਇਹ ਸਨ ਕੁਝ ਮੰਡੀਆਂ ਦੇ ਰੇਟ ਜਿਹੜੇ ਆਪਾਂ ਤੁਹਾਡੇ ਨਾਲ ਸਾਂਝੇ ਕੀਤੇ ਨੇ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਮਿਲਦੇ ਹਾਂ ਕੱਲ੍ਹ ਨਵੀਂ ਅਪਡੇਟ ਨਾਲ, ਤਦ ਤੱਕ ਲਈ ਧੰਨਵਾਦ, ਸਤਿ।